ਪਿਆਰੇ ਦੋਸਤੋ, ਤੁਹਾਨੂੰ ਮੇਰੀ ਬਹੁਤ ਬਹੁਤ ਪਿਆਰ ਭਰੀ ਸਤਿ ਸ੍ਰੀ ਅਕਾਲ, ਨਮਸਕਾਰ, ਸ਼ਬ ਖੈਰ। ਅੱਜ ਆਪਾਂ ਗੱਲ ਕਰਾਂਗੇ ਕਿ ਸ਼ੌਕ ਨੂੰ ਰੁਜ਼ਗਾਰ ਕਿਵੇਂ ਬਣਾਈਏ। ਸ਼ੌਕ ਜਦੋਂ ਰੁਜ਼ਗਾਰ ਬਣਦੇ ਨੇ, ਜਿਹੜੇ ਤੁਹਾਡੇ ਸ਼ੌਕ ਹੁੰਦੇ ਨੇ ਤੇ ਉਹ ਰੁਜ਼ਗਾਰ ਕਿਵੇਂ ਬਣਨ, ਇਸ ਤੇ ਗੱਲ ਕਰਾਂਗੇ। ਅੱਜ ਅਸੀਂ ਵੇਖਦੇ ਹਾਂ ਕਿ ਲੜਕੇ ਲੜਕੀਆਂ ਇੰਟਰਨੈਟ ਤੇ, ਖਾਸ ਕਰ ਫੋਨ ਤੇ ਲਗਾਤਾਰ ਲੱਗੇ ਰਹਿੰਦੇ ਨੇ। ਕਈ ਤਾਂ 8-8, 10-10 ਘੰਟੇ, 15-15 ਘੰਟੇ ਲੱਗੇ ਰਹਿੰਦੇ ਨੇ। ਔਰ ਉਹਨਾਂ ਲੱਗਣ ਦਾ ਕਾਰਨ ਬਹੁਤ ਸਾਰੇ ਗੇਮਸ ਖੇਡਣਾ ਤੇ ਹੋਰ ਇੱਧਰਲੀ ਉੱਧਰਲੀ ਸਰਚ ਕਰਨਾ, ਵੀਡੀਓਜ਼ ਦੇਖਣਾ ਤੇ ਹੋਰ ਬਹੁਤ ਕੁਛ ਕਰਨਾ। ਤੇ ਅਸੀਂ ਬਿਨਾਂ ਪੈਸੇ ਲਗਾਏ ਤੋਂ ਅੱਜ ਦੇ ਯੁੱਗ ਦੇ ਵਿੱਚ ਕਿਵੇਂ ਅਸੀਂ ਇੰਟਰਨੈਟ ਨੂੰ ਯੂਜ਼ ਕਰ ਸਕਦੇ ਹਾਂ, ਤਾਂ ਕਿ ਇਹਦੇ ਤੋਂ ਲੰਬੇ ਸਮੇਂ 'ਚ ਸਾਨੂੰ ਆਮਦਨ ਵੀ ਹੋਵੇ ਤੇ ਸਾਨੂੰ ਸ਼ਾਂਤੀ ਵੀ ਮਿਲੇ ਤੇ ਸਾਡੇ ਵਿਚਾਰ ਵੀ ਲੋਕਾਂ ਤੱਕ ਪਹੁੰਚਣ, ਸਾਡੀ ਮਾਣ ਮਰਿਆਦਾ ਵੀ ਬਣੇ ਔਰ ਸਾਡੀ ਆਇਡੈਂਟੀਟੀ ਬਣੇ, ਸਾਡੀ ਪਛਾਣ ਬਣੇ ਸਮਾਜ ਦੇ ਵਿੱਚ। ਤੇ ਇਹ ਹਰ ਇੱਕ ਦਾ ਸੁਪਨਾ ਹੁੰਦਾ ਕਿ ਮੇਰੀ ਪਛਾਣ ਬਣੇ, ਉਹ ਕਿਵੇਂ ਬਣੇ? ਤੇ ਉਹਦੇ ਲਈ ਜ਼ਰੂਰੀ ਹੈ ਕਿ ਤੁਸੀਂ ਇੰਟਰਨੈਟ ਦੀਆਂ ਚਾਰ ਪੰਜ ਵੈਬਸਾਈਟ ਸਿੰਪਲ ਜਿਹੀਆਂ ਮੈਂ ਤੁਹਾਨੂੰ ਦੱਸਦਾ ਕਿ ਤੁਸੀਂ ਕੀ ਕਰੋ। ਸਿੰਪਲ ਜਿਹੀ ਗੱਲ, ਸਭ ਤੋਂ ਪਹਿਲੀ ਗੱਲ ਤਾਂ ਮੈਂ ਤੁਹਾਨੂੰ ਫੇਸਬੁੱਕ ਤੇ ਦੱਸਾਂਗਾ ਕਿ ਫੇਸਬੁੱਕ ਤੇ ਜਿਹੜਾ ਤੁਹਾਡਾ ਅਕਾਊਂਟ ਬਣਿਆ ਹੋਇਆ ਤੇ ਉਹਦੇ 'ਚ ਆਪਣੇ ਵੱਧ ਤੋਂ ਵੱਧ ਫਾਲੋਅਰਸ ਗੇਨ ਕਰਨੇ ਸ਼ੁਰੂ ਕਰ ਦਿਓ। ਜਦੋਂ ਤੁਹਾਡੇ ਫਾਲੋਅਰਸ 5-6 ਹਜ਼ਾਰ ਦੇ ਲਗਭਗ ਹੋ ਗਏ, ਤਾਂ ਤੁਹਾਡਾ ਜਿਹੜਾ ਅਕਾਊਂਟ ਹੈ, ਉਹ ਤੁਹਾਡਾ ਪੇਜ ਹੈਗਾ, ਉਹ ਮੋਨੀਟਾਈਜ਼ ਹੋਣਾ ਸ਼ੁਰੂ ਹੋ ਜਾਂਦਾ ਹੈ ਔਰ ਤੁਹਾਨੂੰ ਪੈਸੇ ਆਉਣੇ ਸ਼ੁਰੂ ਹੋ ਜਾਂਦੇ ਨੇ। ਪੈਸੇ ਆਉਣ ਦੇ ਢੰਗ ਤਰੀਕੇ, ਜਿਹੜੀ ਫੇਸਬੁੱਕ ਦੀ ਐਲਗੋਰਿਦਮ ਹੁੰਦੀ ਹੈ, ਜਿਹੜੀ ਉਹਦਾ ਦਿਮਾਗ ਹੁੰਦਾ ਹੈ ਫੇਸਬੁੱਕ ਦਾ, ਐਲਗੋਰਿਦਮ ਕਹਿੰਦੇ ਨੇ ਉਹਨੂੰ, ਤੇ ਉਹ ਆਪਣੇ ਆਪ ਹੀ ਦੱਸਣਾ ਸ਼ੁਰੂ ਕਰ ਦਿੰਦਾ। ਉਹ ਤੁਹਾਨੂੰ ਮੈਸੇਜ ਭੇਜਦਾ ਆਪਣੇ ਆਪ ਹੀ, ਬਹੁਤ ਢੰਗ ਤਰੀਕੇ ਉਹ ਖੁਦ ਹੀ ਦੱਸਦੇ ਨੇ ਤੇ ਉਹਦੇ ਹਿਸਾਬ ਨਾਲ ਤੁਸੀਂ ਕੰਮ ਕਰੀ ਜਾਓ ਤੇ ਤੁਸੀਂ ਫੇਸਬੁੱਕ ਤੋਂ ਵੀ ਪੈਸੇ ਕਮਾ ਸਕਦੇ ਹੋ, ਨੰਬਰ 1। ਨੰਬਰ 2 ਤੇ ਯੂਟਿਊਬ ਤੇ ਤੁਸੀਂ ਆਪਣਾ ਚੈਨਲ ਬਣਾ ਲਓ। ਯੂਟਿਊਬ ਤੇ ਚੈਨਲ ਬਣਾ ਕੇ ਤੁਸੀਂ ਉਹਦੇ ਤੇ ਰੋਜ਼ਾਨਾ ਸਿਰਫ ਇੱਕ ਵੀਡੀਓ ਅਪਲੋਡ ਕਰਨੀ ਸ਼ੁਰੂ ਕਰ ਦਿਓ, ਇੱਕ ਆਪਣਾ ਵਿਚਾਰ ਅਪਲੋਡ ਕਰਨਾ ਸ਼ੁਰੂ ਕਰ ਦਿਓ। ਜਦੋਂ ਤੁਸੀਂ ਕਿਤੇ ਬਾਹਰ ਜਾਂਦੇ ਹੋ, ਇੱਧਰ ਉੱਧਰ, ਉਦੋਂ ਵੀਡੀਓ ਬਣਾ ਕੇ ਅਪਲੋਡ ਕਰਨਾ ਸ਼ੁਰੂ ਕਰ ਦਿਓ। ਜਾਂ ਕੁਛ ਵੀ ਤੁਹਾਨੂੰ ਲੱਗਦਾ ਹੈ ਕੋਈ ਪੋਸਟ ਅਪਲੋਡ ਕਰਨੀ ਹੈ, ਜਾਂ ਕੋਈ ਸ਼ਾਰਟ ਵੀਡੀਓ ਤੁਸੀਂ ਵਾਇਰਲ ਕਰਨੀ ਹੈ, ਉਹ ਤੁਸੀਂ ਕਰ ਸਕਦੇ ਹੋ। ਇਹ ਵੀ ਤੁਸੀਂ YouTube ਤੋਂ ਹੀ ਸਿੱਖ ਸਕਦੇ ਹੋ ਕਿ ਅਸੀਂ YouTube ਤੇ ਚੈਨਲ ਕਿਵੇਂ ਬਣਾਈਏ ਔਰ ਉਸ ਨੂੰ ਕਾਮਯਾਬ ਕਿਵੇਂ ਕਰੀਏ। ਦੋਸਤੋ, ਜਦ ਤੁਸੀਂ YouTube ਤੇ ਚੈਨਲ ਬਣਾ ਲੈਂਦੇ ਹੋ ਤਾਂ ਉਹਨਾਂ ਦੀਆਂ ਦੋ ਤਿੰਨ ਕੁ ਸ਼ਰਤਾਂ ਹੁੰਦੀਆਂ ਨੇ। ਪਹਿਲੀ ਤਾਂ ਸ਼ਰਤ ਇਹ ਹੁੰਦੀ ਹੈ ਵੀ ਤੁਹਾਡੇ ਸਬਸਕ੍ਰਾਈਬਰ ਨੇ ਜਿਹੜੇ, ਉਹ 1000 ਹੋਣੇ ਚਾਹੀਦੇ ਨੇ ਇੱਕ ਸਾਲ ਦੇ ਵਿੱਚ ਵਿੱਚ, ਤੇ 3000 ਘੰਟੇ ਤੁਸੀਂ ਟਾਈਮ ਲਿਆ ਹੋਵੇ, ਕੱਢਿਆ ਹੋਵੇ, ਤੁਹਾਡੇ ਕੰਜ਼ਿਊਮ ਕੀਤਾ ਹੋਵੇ ਤੁਹਾਡੇ ਸਬਸਕ੍ਰਾਈਬਰਸ ਨੇ। ਤੇ ਇਹ ਦੋ ਗੱਲਾਂ ਤਾਂ ਮੇਨ ਇਹ ਹੈਗੀਆਂ ਨੇ। ਤੇ ਇਹ ਕੋਈ ਬਹੁਤੀ ਮੁਸ਼ਕਲ ਗੱਲ ਨਹੀਂ, ਇਹ ਬੜੇ ਆਰਾਮ ਨਾਲ ਹੋ ਜਾਂਦੀਆਂ ਨੇ। ਤੇ ਬਾਕੀ ਢੰਗ ਤਰੀਕੇ ਉਹਨੂੰ ਤੇਜ਼ ਕਰਨ ਦੇ, ਉਹਨੂੰ ਵਾਇਰਲ ਕਰਨ ਦੇ, ਆਪਣੇ ਵੀਡੀਓਜ਼ ਨੂੰ ਅੱਗੇ ਵਧਾਉਣ ਦੇ, ਵਿਊਜ਼ ਵੱਧ ਤੋਂ ਵੱਧ ਲੈਣ ਦੇ, ਉਹ ਵੀ ਤੁਹਾਨੂੰ YouTube ਤੋਂ ਹੀ ਮਿਲ ਸਕਦੇ ਨੇ। ਤੇ ਦੂਸਰੀ ਗੱਲ ਤਾਂ ਇਹ ਹੈਗੀ ਹੈ ਵੀ ਮੈਂ ਨੌਜਵਾਨ ਲੜਕੇ ਲੜਕੀਆਂ ਨੂੰ ਜਿਹੜੇ 18 ਤੋਂ 35 ਸਾਲ ਦੇ ਦਰਮਿਆਨ ਨੇ, ਉਹ ਜੇ ਹੁਣ YouTube ਆਪਣਾ ਚੈਨਲ ਸ਼ੁਰੂ ਕਰਨ, ਬਸ ਇੱਕ ਗੱਲ ਦਾ ਧਿਆਨ ਰੱਖਣਾ, ਬੰਦ ਨਾ ਕਰਨ, ਲਗਾਤਾਰ ਚੱਲੀ ਜਾਣ, ਚੱਲੀ ਜਾਣ। ਜੇ ਤੁਸੀਂ ਸਾਲ 6 ਮਹੀਨੇ ਬੰਦ ਕਰ ਦਿੰਦੇ ਹੋ, YouTube ਦਾ ਚੈਨਲ ਬਲੌਕ ਹੋ ਜਾਂਦਾ, ਬੰਦ ਹੋ ਜਾਂਦਾ, ਮੁੜ ਕੇ ਚੱਲਦਾ ਵੀ ਨਹੀਂ, ਤੇ ਫਿਰ ਤੁਹਾਨੂੰ ਨਵਾਂ ਚੈਨਲ ਬਣਾਉਣਾ ਪੈਂਦਾ ਹੈ। ਤੇ ਕਿਉਂ ਨਾ ਤੁਸੀਂ ਇੱਕੋ YouTube ਦਾ ਚੈਨਲ ਚਲਾਈ ਜਾਓ ਤੇ ਹੌਲੀ ਹੌਲੀ ਮੋਨੇਟਾਈਜ਼ ਹੋ ਜਾਂਦਾ। ਫਿਰ ਤੁਹਾਨੂੰ ਮਹੀਨੇ ਦੇ 8000, 10,000 ਰੁਪਈਆ ਆਉਣਾ ਸ਼ੁਰੂ ਹੋ ਜਾਂਦਾ, 20,000 ਆਉਣਾ ਸ਼ੁਰੂ ਹੋ ਜਾਂਦਾ ਥੋੜ੍ਹੀ ਦੇਰ ਬਾਅਦ। ਇਸ ਤਰ੍ਹਾਂ ਹੀ ਕਰਦੇ ਲੱਖ ਰੁਪਈਏ ਮਹੀਨੇ ਦੇ ਹਿਸਾਬ ਤੱਕ, ਔਰ ਲੋਕ ਤਾਂ ਕਰੋੜਾਂ ਰੁਪਏ ਇਸ ਵੇਲੇ ਇੰਡੀਆ 'ਚ ਵੀ ਕਮਾ ਰਹੇ ਨੇ YouTube ਦੇ ਚੈਨਲਾਂ ਤੋਂ। ਇਸ ਕਰਕੇ ਤੁਸੀਂ YouTube ਦਾ ਚੈਨਲ ਬਣਾ ਸਕਦੇ ਹੋ। ਨੰਬਰ 2 ਵਾਲੀ ਗੱਲ ਤਾਂ ਇਹ ਹੈ। ਨੰਬਰ ਤੀਸਰੀ ਇੱਕ ਹੈ ਗਲੋ ਰੋਡ। ਗਲੋ ਰੋਡ ਐਮਾਜ਼ੋਨ ਦੀ ਐਪ ਦੇ ਇੱਕ ਤਰ੍ਹਾਂ ਦੀ ਸਪੋਰਟ ਐਪ ਹੈਗੀ ਆ ਗਲੋ ਰੋਡ। ਉਹਦੇ ਉੱਤੇ ਜਾ ਕੇ ਉਹਨੂੰ ਡਾਊਨਲੋਡ ਕਰ ਲਓ ਗਲੋ ਰੋਡ ਨੂੰ, ਤੇ ਉਹਦੇ ਤੇ ਤੁਸੀਂ ਬੜੇ ਆਰਾਮ ਦੇ ਨਾਲ ਸਿਲੈਕਟ ਕਰ ਸਕਦੇ ਹੋ, ਆਪਣੀ ਦੁਕਾਨ ਖੋਲ੍ਹ ਸਕਦੇ ਹੋ, ਆਪਣੀ ਦੁਕਾਨ ਦਾ ਨਾਂ ਰੱਖ ਸਕਦੇ ਹੋ, ਤੇ ਉਹਨੂੰ ਰੀਸੈਲ ਆਈਟਮਸ ਕਰਨੀਆਂ ਹੁੰਦੀਆਂ ਨੇ। ਰੀਸੈਲ ਕਰਨ ਨੂੰ ਕੁਛ ਨਹੀਂ, ਬਸ ਤੁਸੀਂ ਉਂਗਲੀ ਤੇ, ਜਿਵੇਂ ਵੈਸੇ ਤੁਹਾਨੂੰ ਆਦਤ ਹੀ ਹੈ ਰੋਜ਼ਾਨਾ ਇਹ ਕੰਮ ਕਰਨ ਦੀ, ਬਸ ਉਂਗਲੀ ਮਾਰਨੀ ਆ ਵੀ ਇਹ ਕੱਪੜਾ ਮੇਰਾ, ਇਹ ਸਮਾਨ ਮੇਰਾ, ਇਹ ਸਮਾਨ ਮੇਰਾ, ਉਹ ਤੁਹਾਡੇ ਨਾਂ ਤੇ ਵਿਕੇਗਾ, ਤੁਹਾਨੂੰ ਕਮਿਸ਼ਨ ਆਉਣ ਲੱਗ ਜਾਏਗਾ। ਤੁਹਾਡਾ ਬੈਂਕ ਅਕਾਊਂਟ ਉਹ ਲੈ ਲੈਣਗੇ, ਤੁਹਾਡੇ ਬੈਂਕ ਅਕਾਊਂਟ 'ਚ ਆਪਣੇ ਆਪ ਹੀ ਕਮਿਸ਼ਨ ਲਾਉਣ ਲੱਗਦਾ। ਘਰ ਬੈਠੇ ਹੀ ਤੁਸੀਂ ਰੋਜ਼ਾਨਾ 100 ਰੁਪਏ ਤੋਂ ਲੈ ਕੇ 500 ਰੁਪਏ ਤੱਕ ਕਮਾ ਸਕਦੇ ਹੋ। ਬਸ ਮੁੰਨਾ ਭਾਈ ਲੱਗਣ ਦੀ ਲੋੜ ਹੈ। ਔਰ ਇਸ ਕੰਮ ਨੂੰ ਵੀ ਬੰਦ ਨਾ ਕਰੋ। ਜਦ ਤੁਸੀਂ ਲੱਗੇ ਰਹਿੰਦੇ ਹੋ, ਫਿਰ ਉਸਦੇ ਰਿਜ਼ਲਟ ਵੀ ਆਉਂਦੇ ਨੇ। ਤੇ ਚੌਥੀ ਜਿਹੜੀ ਐਪ ਮੈਂ ਤੁਹਾਨੂੰ ਰਿਕਮੈਂਡ ਕਰਾਂਗਾ, ਉਹ ਐਕਸਪਲੋਜ਼ਰ ਹੈ, ਜਿਹੜੀ ਕਿ ਸੋਨੂ ਸੂਦ ਦੀ ਐਪ ਹੈਗੀ ਹੈ।
ਵੈਸੇ ਵੀ ਤਾਂ ਅਸੀਂ ਪੋਸਟਾਂ ਪਾਉਣੀਆਂ ਹੀ ਹੁੰਦੀਆਂ ਨੇ, ਇੰਸਟਾਗ੍ਰਾਮ ਤੇ ਵੀ ਪਾਉਣੀਆਂ ਹੀ ਨੇ। ਇੰਸਟਾਗ੍ਰਾਮ ਤੇ ਵੀ ਕਮਾਈ ਕੀਤੀ ਜਾ ਸਕਦੀ, ਕੋਈ ਸ਼ੱਕ ਨਹੀਂ ਗਾ। ਉਹਦੇ ਵੀ ਢੰਗ ਤਰੀਕੇ ਲੱਭੇ ਜਾ ਸਕਦੇ ਨੇ। ਇੰਸਟਾਗ੍ਰਾਮ ਤੇ ਵੀ ਢੰਗ ਤਰੀਕੇ ਲੱਭ ਕੇ ਤੁਸੀਂ ਕਮਾਈ ਕਰ ਸਕਦੇ ਹੋ, ਮਿਹਨਤ ਕਰ ਸਕਦੇ ਹੋ। ਤੇ ਐਕਸਪਲਜ਼ਰ ਐਪ ਆ ਜਿਹੜੀ, ਉਹਦੇ ਤੇ ਵੀ ਤੁਸੀਂ ਲਗਾਤਾਰ ਜੇ ਤੁਸੀਂ ਕੰਮ ਕਰਦੇ ਹੋ ਤਾਂ ਉਹਦੇ 'ਚ ਕੂਡੋਜ਼ ਵਗੈਰਾ ਆਉਂਦੇ ਨੇ, ਤੇ ਉਹ ਜਿਵੇਂ ਲਾਈਕਸ ਹੁੰਦੇ ਨੇ, ਇਸ ਤਰ੍ਹਾਂ ਨੂੰ ਕੂਡੋਜ਼ ਕਹਿੰਦੇ ਨੇ। ਤੇ ਉਹਦੇ ਨਾਲ ਹੁੰਦਾ ਕੀ ਹੈ, ਤੇ ਉਹਦੀ ਜਿਹੜੀ ਐਲਗੋਰਿਦਮ ਹੈ, ਤੇ ਉਹ ਤੁਹਾਨੂੰ ਮੋਨੀਟਾਈਜ਼ ਕਰ ਦਿੰਦੀ ਹੈ। ਕੈਸ਼ ਪੈਸੇ ਤੁਹਾਨੂੰ ਆਉਣੇ ਸ਼ੁਰੂ ਹੋ ਜਾਂਦੇ ਨੇ। ਬਸ ਜਦ ਤੋਂ ਪੈਸੇ ਆਉਣੇ ਸ਼ੁਰੂ ਹੋਏ, ਫਿਰ ਰੁਕਦੇ ਨਹੀਂ ਹੈਗੇ। ਇਸ ਕਰਕੇ ਦੋਸਤੋ, ਯਾਦ ਰੱਖੋ, ਮੈਂ ਲੜਕੇ ਲੜਕੀਆਂ ਨੂੰ ਕਹਾਂਗਾ, ਜਿਹੜੇ ਆਪਣੇ ਆਪ ਨੂੰ ਵਿਹਲਾ ਸਮਝਦੇ ਨੇ, ਜਿਹੜੇ ਇਹ ਸਮਝਦੇ ਨੇ ਕਿ ਸਾਡੇ ਕੋਲ ਕੰਮ ਨਹੀਂ ਹੈਗਾ, ਪਰ ਇੰਟੈਲੀਜੈਂਟ ਨੇ, ਆਪਣੀ ਐਨਰਜੀ ਨੂੰ ਵਧੀਆ ਪਾਸੇ ਲਾਉਣੀ ਚਾਹੁੰਦੇ ਨੇ ਔਰ ਲਾਉਣੀ ਚਾਹੀਦੀ ਵੀ ਹੈ। ਯਾਦ ਰੱਖੋ ਕਿ 5 ਸਾਲ ਆਉਣ ਵਾਲੇ ਨੇ ਜਿਹੜੇ, ਆਰਟੀਫਿਸ਼ੀਅਲ ਇੰਟੈਲੀਜੈਂਸ ਬੜੀ ਤੇਜ਼ੀ ਨਾਲ ਆ ਰਹੀ ਹੈ ਔਰ ਬੜੀ ਤੇਜ਼ੀ ਨਾਲ ਕੰਮ ਕਰੇਗੀ। ਉਹਦੇ 'ਚ ਉਹੀ ਬੰਦੇ ਕਾਮਯਾਬ ਰਹਿਣਗੇ ਜਿਹੜੇ ਇਸ ਤਰ੍ਹਾਂ ਦੀ ਐਪਸ ਤੇ ਇਸ ਤਰ੍ਹਾਂ ਦੇ ਕੰਮ ਹੁਣੇ ਸ਼ੁਰੂ ਕਰ ਦੇਣਗੇ, ਔਰ ਉਦੋਂ ਤੱਕ ਤੁਸੀਂ ਬਹੁਤ ਕਾਮਯਾਬ ਹੋ ਚੁੱਕੇ ਹੋਵੋਗੇ ਤੇ ਜਿਹੜੀ ਆਰਟੀਫਿਸ਼ੀਅਲ ਇੰਟੈਲੀਜੈਂਸ ਹੋਏਗੀ, ਉਹ ਵੀ ਤੁਹਾਡੀ ਸਪੋਰਟ ਕਰੇਗੀ। ਤੇ ਇੰਨੀ ਕੁ ਮੇਰੀ ਬੇਨਤੀ ਹੈ, ਤੇ ਤਾਂ ਕਿ ਮੇਰੇ ਨੌਜਵਾਨ ਦੋਸਤ, ਲੜਕੇ ਲੜਕੀਆਂ, ਮੇਰੇ ਦੇਸ਼ ਵਿਦੇਸ਼ 'ਚ ਬੈਠੇ ਪੰਜਾਬੀ ਵੀਰ ਕਾਮਯਾਬ ਹੋਣ, ਕਿਵੇਂ ਨਾ ਕਿਵੇਂ ਲੰਬੇ ਸਮੇਂ 'ਚ ਕਾਮਯਾਬ ਹੋਣ। ਇਹਦੇ ਲਈ ਹਮੇਸ਼ਾ ਮਿਹਨਤ ਨਹੀਂ ਛੱਡਣੀ, ਲਗਾਤਾਰ ਕੰਮ ਕਰਦੇ ਰਹਿਣਾ। ਜੋ ਹਿੰਮਤ ਵਾਲੇ ਬੰਦੇ ਨੇ, ਤਕਦੀਰ ਉਹਨਾਂ ਦੀ ਦਾਸੀ ਹੈ, ਕਿਸਮਤ ਨੂੰ ਝੂਰਦੇ ਰਹਿੰਦੇ ਨੇ ਜੋ ਮਰਦ ਨਕਾਰੇ ਹੁੰਦੇ ਨੇ। ਦੋਸਤੋ, ਹਿੰਮਤ ਜਿਹੜੇ ਕੰਮ ਨੂੰ ਲੱਕ ਬੰਨ੍ਹ ਖਲੋਵੇ, ਸੁੱਕਾ ਤੀਲਾ ਫੁੱਲ ਬਣ ਗੁਲਦਸਤਾ ਹੋਵੇ। ਤੁਸੀਂ ਬਹੁਤ ਮਿਹਨਤੀ ਲੋਕ ਹੋ, ਤੁਸੀਂ ਕਰ ਸਕਦੇ ਹੋ, you can do this. ਔਰ ਮੈਨੂੰ ਉਮੀਦ ਆ ਤੁਸੀਂ ਜ਼ਰੂਰ ਜਿਹੜੀ ਇੰਟਰਨੈਟ ਤੇ ਇੱਦਾਂ ਆਪਣੇ ਅਕਾਊਂਟ ਬਣਾਓਗੇ ਤੇ ਔਰ ਕਾਮਯਾਬੀ ਵੱਲ ਰੋਜ਼ਾਨਾ ਵਧੋਗੇ। ਧੀਰੇ ਧੀਰੇ ਰੇ ਮਨਾ, ਧੀਰੇ ਸਭ ਕੁਛ ਹੋਏ, ਮਾਲੀ ਸੀਂਚੇ ਸੌ ਘੜਾ, ਰੁੱਤ ਆਵੇ ਫਲ ਹੋਏ। ਤੇ ਇਸ ਦੇ ਨਾਲ ਹੀ ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਬਹੁਤ ਬਹੁਤ ਧੰਨਵਾਦ ਮੇਰੀ ਵੀਡੀਓ ਸੁਣਨ ਲਈ। ਜੇ ਤੁਹਾਨੂੰ ਚੰਗੀ ਲੱਗੀ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਨਾਲ ਸਬਸਕ੍ਰਾਈਬ ਵੀ ਕਰੋ। ਸ਼ੁਕਰੀਆ।